ਸਾਡੇ ਕੋਲ ਅਗਲੀ ਈਮੇਲ ਆਈ ਹੈ ਗੁਰਦੀਪ ਸਿੰਘ ਢਿੱਲੋਂ ਜੀ ਦੀ। ਇਹ ਲਿਖਦੇ ਹਨ, ਮਿਸਟਰ ਚੀਮਾ ਨੇ ਇਹ ਬਿਆਨ ਦਿੱਤਾ ਹੈ ਕਿ ਉਹਨਾਂ ਦੀ ਪਾਰਟੀ ਕਿਸੇ ਸਿਆਸੀ ਚੋਣਾਂ 'ਚ ਹਿੱਸਾ ਨਹੀਂ ਲਵੇਗੀ। ਇਹ ਕੋਈ ਸਹੀ ਫੈਸਲਾ ਨਹੀਂ ਹੈ। ਮੇਰੇ ਕਹਿਣ ਦਾ ਮਤਲਬ ਹੈ ਕਿ ਉਹਨਾਂ ਨੇ ਇਹ ਫੈਸਲਾ ਕਰਕੇ ਇਹਨਾਂ ਭ੍ਰਿਸ਼ਟ ਪਾਰਟੀਆਂ ਲਈ ਪੰਜਾਬ ਦੀ ਧਰਤੀ ਖੁੱਲ੍ਹੀ ਛੱਡ ਦਿੱਤੀ ਹੈ, ਜਿੱਥੇ ਇਹਨਾਂ ਭ੍ਰਿਸ਼ਟ ਲੋਕਾਂ ਨੇ ਪਹਿਲਾਂ ਹੀ ਪੰਜਾਬ ਦਾ ਬਹੁਤ ਨੁਕਸਾਨ ਕੀਤਾ ਹੈ। ਜੇ ਸਿੱਖ ਪੰਥ ਅਤੇ ਆਮ ਲੋਕਾਂ ਪ੍ਰਤੀ ਚੀਮਾ ਸਾਹਿਬ ਹੁਰਾਂ ਦੇ ਮਨ 'ਚ ਥੋੜ੍ਹੀ ਵੀ ਹਮਦਰਦੀ ਹੈ ਤਾਂ ਇਹਨਾਂ ਭ੍ਰਿਸ਼ਟ ਅਤੇ ਲੁਟੇਰੇ ਕਿਸਮ ਦੇ ਲੋਕਾਂ ਦਾ ਖੁੱਲ੍ਹ ਕੇ ਸਾਹਮਣਾ ਕਰਨਾ ਚਾਹੀਦਾ ਹੈ ਅਤੇ ਪੂਰੇ ਜੋਸ਼ ਨਾਲ ਅੱਗੇ ਆ ਕੇ ਪੰਜਾਬ ਦੇ ਲੋਕਾਂ ਦਾ ਸਾਥ ਦੇਣਾ ਚਾਹੀਦਾ ਹੈ। ਜੀ ਡਾਕਟਰ ਸਾਹਿਬ।
ਵੀਰ ਗੁਰਦੀਪ ਸਿੰਘ ਢਿੱਲੋਂ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਜਿਹੜੀ ਪੰਚ ਪ੍ਰਧਾਨੀ ਦਾ ਫੈਸਲਾ ਹੈ ਕਿ ਉਹ ਸਿਆਸੀ ਚੋਣਾਂ ਨਹੀਂ ਲੜਨਗੇ, ਪਰ ਸ਼੍ਰੋਮਣੀ ਕਮੇਟੀ ਚੋਣਾਂ ਬਾਰੇ ਉਹਨਾਂ ਨੇ ਅਜੇ ਦਰਵਾਜ਼ਾ ਖੁੱਲ੍ਹਾ ਰੱਖਿਆ, ਉਸ ਤੇ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਵੀ ਇਹ ਭ੍ਰਿਸ਼ਟ ਪਾਰਟੀਆਂ ਦੇ ਲਈ ਥਾਂ ਖੁੱਲ੍ਹੀ ਛੱਡਣੇ। ਦੇਖੋ, ਅਸੀਂ ਸਮਝਦੇ ਹਾਂ ਵੀ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇਸ ਵੇਲੇ ਦੋ ਹਜ਼ਾਰ ਸਤਾਰਾਂ ਦੀਆਂ ਅਸੈਂਬਲੀ ਚੋਣਾਂ ਦੇ ਲਈ ਮੁੱਖ ਧਿਰਾਂ ਜਿਹੜੀਆਂ ਨੇ ਸਾਰੀਆਂ ਹੀ ਉਹਨਾਂ ਨੇ ਲੰਗਰ ਲੰਗੋਟੇ ਕੱਸੇ ਹੋਏ ਨੇ। ਉਹਨਾਂ ਦੇ ਵਿੱਚ ਕਾਂਗਰਸ ਹੈ, ਬੀਜੇਪੀ ਹੈ ਔਰ ਆਮ ਆਦਮੀ ਪਾਰਟੀ। ਇਹਨਾਂ ਦਾ ਪ੍ਰਭਾਵ ਕਾਫੀ ਵੱਧਦਾ ਨਜ਼ਰ ਆ ਰਿਹਾ। ਜਿਵੇਂ ਚਮਕੌਰ ਸਾਹਿਬ ਦੀ ਸਟੇਜ ਤੇ ਆਇਆ ਕਿ ਵੀ ਅਕਾਲੀਆਂ ਦੇ ਪੰਡਾਲ 'ਚ ਤਿੰਨ ਸੌ ਬੰਦਾ ਸੀ, ਇਹਨਾਂ ਦੇ ਤਿੰਨ ਹਜ਼ਾਰ ਸੀ।
ਜੀ।
ਔਰ ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਸੁਖਪਾਲ ਖਹਿਰਾ ਜਿਹੜਾ ਉਹਨਾਂ ਬਾਰੇ ਵੀ ਆ ਰਿਹਾ ਵੀ ਆਮ ਆਦਮੀ ਪਾਰਟੀ ਜੁਆਇਨ ਸ਼ਾਇਦ ਅੱਜ ਕੱਲ੍ਹ 'ਚ ਉਹਨਾਂ ਨੇ ਕਰਨੀ ਹੈ ਜਾਂ ਕਰ ਲਈ ਹੈ, ਮੈਂ ਦੇਖੀ ਨਹੀਂ ਇਸ ਖਬਰ ਨੂੰ, ਪਰ ਇੱਕ ਦਿਨ ਪਹਿਲਾਂ ਆ ਗਈ ਸੀ ਖਬਰ ਕਿ ਉਹ ਜੁਆਇਨ ਕਰ ਰਹੇ ਨੇ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਹੈ ਇਹ ਚੋਣਾਂ ਦੇ ਵਿੱਚ ਹਮੇਸ਼ਾ ਤੋਂ ਹੀ ਰਹੇ ਨੇ ਸਿੰਸ ਏਟੀ ਨਾਈਨ, ਔਰ ਜੇ ਕੋਈ ਧਿਰ ਨਹੀਂ ਵੀ ਜੁਆਇਨ ਕਰਦੀ ਤੇ ਐਟਲੀਸਟ ਜਿਹੜੇ ਪੰਥਕ ਧਿਰਾਂ ਵੱਲੋਂ ਕੋਈ ਉਮੀਦਵਾਰ ਉਤਰਦੇ ਨੇ, ਅਸੀਂ ਤਾਂ ਇਹ ਸਮਝਦੇ ਹਾਂ ਵੀ ਜਿਹੜਾ ਵੋਟ ਦਾ ਹੱਕ ਹੈ ਇਸ ਨੂੰ ਇਸਤੇਮਾਲ ਕਰਨਾ ਚਾਹੀਦਾ ਹੈ। ਹਾਲਾਂ ਅਸੀਂ ਆਪਣੇ ਤੌਰ ਤੇ, ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ ਵੀ ਉੱਥੋਂ ਦੇ ਸਿਸਟਮ ਚੋਂ ਸਾਡੇ ਲਈ ਕੁਛ ਨਹੀਂ ਨਿਕਲਣਾ ਹੈ, ਨਾ ਵੋਟਾਂ ਚੋਂ ਨਿਕਲਣਾ ਹੈ, ਨਾ ਸਰਕਾਰ ਬਣ ਜਾਏ ਉਹਦੇ ਚੋਂ ਕੁਛ ਨਿਕਲਣਾ ਹੈ।
ਜੀ।
khalistan ਤੋਂ ਬਿਨਾਂ ਜਿਹੜਾ ਕਿ ਅਸੀਂ ਇੰਡੀਪੈਂਡੈਂਟ ਮੁਲਕ ਹੈ ਉਸ ਤੋਂ ਬਿਨਾਂ ਸਾਡੇ ਮਸਲੇ ਹੱਲ ਨਹੀਂ ਹੋਣੇ। ਉਹਨਾਂ ਦੇ ਸੰਵਿਧਾਨ 'ਚ ਰਹਿੰਦਿਆਂ ਤੁਸੀਂ ਕੀ ਹਾਸਲ ਕਰ ਲਓਗੇ? ਕੇਜਰੀਵਾਲ ਦਿੱਲੀ 'ਚ ਆ ਵੀ ਗਿਆ, ਆਲਮੋਸਟ ਸਾਰੀਆਂ ਸੀਟਾਂ ਹੀ ਲੈ ਲਈਆਂ ਉਹਨੇ ਤਿੰਨ ਨੂੰ ਛੱਡ ਕੇ, ਤੇ ਉਹ ਤਾਂ ਆਪਣੇ ਦਫ਼ਤਰ 'ਚ ਨਹੀਂ ਬਹਿ ਸਕਦਾ, ਉਹਨੂੰ ਰੇਡ ਕਰਕੇ ਉਹਨਾਂ ਨੇ ਬਾਹਰ ਬਿਠਾ ਦਿੱਤਾ। ਪਰ ਫਿਰ ਵੀ ਅਸੀਂ ਸਮਝਦੇ ਹਾਂ ਕਿ ਵੀ ਜਿਹੜੇ ਉੱਥੇ ਪਾਰਟਿਸਿਪੇਟ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਜ਼ਰੂਰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਵੀ ਜਿਹੜੇ ਪੰਥਕ ਸੋਚ ਵਾਲੇ ਨੇ ਉਹਨਾਂ ਨੂੰ ਹੀ ਉਹ ਵੋਟ ਕਰਨ।
ਜੀ
ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਤੁਸੀਂ ਹੁਣ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦੇ ਕਵਿਤ ਨੰਬਰ ਇੱਕ ਸੌ ਦਸ ਨੂੰ ਚੁਣਿਆ। ਬ੍ਰਿਜ ਭਾਸ਼ਾ ਦੇ ਵਿੱਚ ਇਹ: ਸਲਿਲ ਮੈਂ ਧਰਨ, ਧਰਨ ਮੈਂ ਸਲਿਲ ਜੈਸੇ, ਕੂਪ ਅਨਰੂਪ ਕੈ ਬਿਮਲ ਜਲ ਛਾਏ ਹੈ।
ਜੀ।
ਤਾਹੀ ਜਲ ਮਾਟੀ ਕੈ ਬਨਾਈ ਘਟਕਾ ਅਨੇਕ, ਏਕੈ ਜਲ ਘਟ ਘਟ ਘਟਕਾ ਸਮਾਏ ਹੈ। ਜਾਹੀ ਜਾਹੀ ਘਟਕਾ ਮੈਂ ਦ੍ਰਿਸ਼ਟੀ ਕੈ ਦੇਖੀਅਤ, ਪੇਖੀਅਤ ਆਪਾ ਆਪ ਆਨ ਨਾ ਦਿਖਾਏ ਹੈ, ਪੂਰਨ ਬ੍ਰਹਮ ਗੁਰ ਏਕੰਕਾਰ ਕੇ ਆਕਾਰ, ਬ੍ਰਹਮ ਵਿਵੇਕ ਏਕ ਟੇਕ ਠਹਿਰਾਏ ਹੈ।
ਜੀ।
ਇਸ ਸਵਈਏ 'ਚ ਭਾਈ ਸਾਹਿਬ ਦਾ ਸੁਨੇਹਾ ਇਹ ਹੈ ਕਿ ਅਲਟੀਮੇਟਲੀ ਅਕਾਲ ਪੁਰਖ ਜਦੋਂ ਗੁਰੂ ਦੇ ਵਿੱਚ ਵਸਦਾ ਤੇ ਗੁਰੂ ਵੀ ਅਕਾਲ ਰੂਪ ਹੋ ਜਾਂਦਾ, ਤੇ ਫਿਰ ਜਿਹੜੀਆਂ ਵੀ ਰੂਹਾਂ ਉਸ ਦੇ ਰਸਤੇ ਤੇ ਚੱਲਣ ਵਾਲੀਆਂ ਨੇ ਉਹ ਰੱਬ ਦਾ ਰੂਪ ਹੀ ਹੁੰਦੀਆਂ ਨੇ। ਔਰ ਜਿਸ ਦਾ ਪ੍ਰਮਾਣ ਅਸੀਂ ਗੁਰਬਾਣੀ 'ਚ ਦੇਖਦੇ ਹਾਂ, ਕਬੀਰ ਸਾਹਿਬ ਕਿ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ, ਕਿ ਰੱਬ ਦਾ ਬੰਦਾ ਰੱਬ ਵਰਗਾ ਹੁੰਦਾ।
ਹਰ ਹੀ ਹੋਵੇ।
ਔਰ ਭਾਈ ਸਾਹਿਬ ਨੇ ਪਾਣੀ ਔਰ ਮਿੱਟੀ ਇਸ ਦੀ ਉਦਾਹਰਣ ਦਿੱਤੀ ਹੈ ਕਿ ਅਸੀਂ ਖੂਹ ਖੋਦਦੇ ਹਾਂ, ਮਿੱਟੀ ਪੱਟੀ ਜਾਂਦੀ ਹੈ, ਤੇ ਕਾਹਦੇ ਲਈ ਖੋਦਦੇ ਹਾਂ ਕਿ ਪਾਣੀ ਨਿਕਲੇ, ਕਿਉਂਕਿ ਮਿੱਟੀ ਦੇ ਵਿੱਚ ਹੀ ਪਾਣੀ ਹੈ, ਪਾਣੀ ਦੇ ਵਿੱਚ ਹੀ ਮਿੱਟੀ ਹੈ।
ਜੀ।
ਇਸੇ ਤਰ੍ਹਾਂ ਜਦੋਂ ਕੁਮ੍ਹਾਰ ਘਟਕਾ ਬਣਾਉਂਦਾ ਹੈ, ਪਿਚਰ ਬਣਾਉਂਦਾ ਹੈ, ਘੜਾ ਬਣਾਉਂਦਾ ਹੈ, ਤੇ ਫਿਰ ਉਸ ਨੂੰ ਵੀ ਮਿੱਟੀ ਜਿਹੜੀ ਹੈ ਬੇਸ਼ੱਕ ਬਣਦਾ ਮਿੱਟੀ ਦਾ ਹੈ, ਪਰ ਪਾਣੀ ਦੇ ਨਾਲ ਹੀ ਉਸ ਨੂੰ ਸ਼ੇਪ ਦਿੱਤੀ ਜਾਂਦੀ ਹੈ, ਪਾਣੀ ਦੇ ਵਿੱਚ ਹੀ ਗੁੰਨਿਆ ਜਾਂਦਾ ਹੈ ਮਿੱਟੀ ਨੂੰ। ਇਵੇਂ ਵੀ ਮਿੱਟੀ ਤੇ ਪਾਣੀ ਇੱਕ ਹੈ। ਸੋ ਉਹਨਾਂ ਨੇ ਫਰਮਾਇਆ ਸਲਲ ਮੈਂ ਧਰਨ, ਧਰਨ ਮੈਂ ਸਲਲ ਜੈਸੇ। ਧਰਨ ਧਰਤੀ ਨੂੰ ਕਹਿੰਦੇ ਨੇ, ਸਲਲ ਪਾਣੀ ਨੂੰ ਕਹਿੰਦੇ ਨੇ। ਪਾਣੀ ਦੇ ਵਿੱਚ ਮਿੱਟੀ ਤੇ ਮਿੱਟੀ ਦੇ ਵਿੱਚ ਪਾਣੀ ਇਵੇਂ ਹੀ ਹੈ। ਕੂਪ ਅਨਰੂਪ ਕੈ ਬਿਮਲ ਜਲ ਛਾਏ ਹੈ, ਕਿ ਜਦੋਂ ਤੁਸੀਂ ਖੂਹ ਪੁੱਟਦੇ ਹੋ, ਕੂਪ ਕੂਏ ਨੂੰ ਕਹਿੰਦੇ ਨੇ, ਖੂਹ ਨੂੰ ਕਹਿੰਦੇ ਨੇ, ਤੇ ਉਸ ਚੋਂ ਵੀ ਅਲਟੀਮੇਟਲੀ ਬੜਾ ਮਿੱਠਾ ਜਲ, ਬਿਮਲ ਜਲ, ਸੋਹਣਾ ਜਲ ਜਿਹੜਾ ਹੈ ਉਹ ਬਾਹਰ ਆਉਂਦਾ ਹੈ। ਤਾਹੀ ਜਲ ਮਾਟੀ ਕੈ ਬਨਾਈ ਘਟਕਾ ਅਨੇਕ, ਉਸੇ ਹੀ ਮਿੱਟੀ ਤੇ ਪਾਣੀ ਨੂੰ ਮਿਲਾ ਕੇ, ਘਟਕਾ ਕਹਿੰਦੇ ਨੇ ਪਿਚਰ ਨੂੰ, ਘੜੀ ਨੂੰ, ਸੁਰਾਹੀ ਨੂੰ, ਕਿ ਇਹ ਕੁਮ੍ਹਾਰ ਬਣਾਉਂਦਾ।
ਜੀ।
ਏਕੈ ਜਲ ਘਟ ਘਟ ਘਟਕਾ ਸਮਾਏ ਹੈ। ਭਾਵੇਂ ਅੱਡ ਅੱਡ ਘਟਕਾਵਾਂ ਹੋਣ, ਪਿਚਰ ਹੋਣ, ਪਰ ਉਹਨਾਂ ਵਿੱਚ ਪਾਣੀ ਤਾਂ ਇੱਕੋ ਹੀ ਹੁੰਦਾ। ਸੋ ਹਰ ਇੱਕ ਨੇ ਘਰ 'ਚ ਰੱਖਿਆ ਹੈ, ਉਹਦੇ 'ਚ ਪਾਣੀ ਹੈ। ਸੋ ਪਾਣੀ ਔਰ ਮਿੱਟੀ ਦਾ ਉਹੀ ਸੰਬੰਧ ਹੈ। ਜਾਹੀ ਜਾਹੀ ਘਟਿਕਾ ਮੈਂ ਦ੍ਰਿਸ਼ਟੀ ਕੈ ਦੇਖੀਅਤ। ਹੁਣ ਕਿਤੇ ਵੀ ਜਦੋਂ ਕੋਈ ਘੜੇ 'ਚ ਪਏ ਪਾਣੀ ਦੇ ਵਿੱਚ ਆਪਣੀ ਸ਼ਕਲ ਦੇਖੇਗਾ ਤਾਂ ਉਹਨੂੰ ਆਪਣੀ ਸ਼ਕਲ ਹੀ ਨਜ਼ਰ ਆਏਗੀ, ਕਿਉਂਕਿ ਉਹ ਇੱਕੋ ਹੀ ਹੈ, ਪਾਣੀ ਦਾ ਰੂਪ ਇੱਕੋ ਹੀ ਹੈ।
ਜੀ।
ਪੇਖੀਅਤ ਆਪਾ ਆਪ ਆਨ ਨਾ ਦਿਖਾਏ ਹੈ, ਸ਼ਕਲ ਉਹਨਾਂ ਨੂੰ ਆਪਣੀ ਨਜ਼ਰ ਆਏਗੀ, ਕੋਈ ਹੋਰ ਨਹੀਂ ਨਜ਼ਰ ਆਏਗਾ। ਪੂਰਨ ਬ੍ਰਹਮ ਗੁਰ ਏਕੰਕਾਰ ਕੇ ਆਕਾਰ। ਇਸੇ ਤਰ੍ਹਾਂ ਨਿਰੰਕਾਰ ਪੂਰਨ ਬ੍ਰਹਮ ਹੈ, ਪਰ ਜਦੋਂ ਉਹ ਬ੍ਰਹਮ ਗੁਰੂ ਦੇ ਵਿੱਚ ਸਥਿਤ ਹੋ ਜਾਂਦਾ ਹੈ, ਗੁਰੂ ਜਿਹੜੇ ਨੇ ਉਸ ਬ੍ਰਹਮ ਦੇ ਨਾਲ ਇੱਕਮਿਕ ਹੁੰਦੇ ਨੇ। ਬ੍ਰਹਮ ਵਿਵੇਕ ਏਕ ਟੇਕ ਠਹਿਰਾਏ ਹੈ, ਫਿਰ ਉਹਨਾਂ ਸਾਰਿਆਂ ਦੇ ਵਿੱਚ ਹੀ ਜਿਹੜਾ ਉਹ ਰੱਬ ਦਾ ਰੂਪ ਹੀ ਹੁੰਦਾ ਔਰ ਰੱਬ ਹੀ ਹੁੰਦਾ ਉਹ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ।
ਐਸਾ ਹਰ ਹੀ ਹੈ। ਜੀ ਡਾਕਟਰ ਸਾਹਿਬ, ਨਾਲ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣੇ ਸਾਨੂੰ ਆਗਿਆ ਦਿਓ। ਦੇਖਦੇ ਰਹੋ ਟੀਵੀ ਚੁਰਾਸੀ। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।